ਬੁੱਧੂ ਸ਼ਾਹ ਵਾਪਸ ਆਪਣੇ ਨਗਰ ਸੰਢੌਰੇ ਆ ਗਿਆ। ਪੀਰ ਬੁੱਧੂ ਸ਼ਾਹ ਦੀ ਘਰ ਵਾਲੀ ਬੀਬੀ ਨਸੀਰਾਂ ਤੱਕਦੀ ਏ, ਵੱਡੇ ਦੋ ਪੁੱਤਰ ਮੁਹੰਮਦ ਅਸ਼ਰਫ ਨਜ਼ਰ ਨਹੀਂ ਆ ਰਹੇ। ਕਾਫਲਾ ਨੇੜੇ ਹੋਇਆ, ਨਸੀਰਾਂ ਨੇ ਸਵਾਲ ਕੀਤਾ, ਸਿਰ ਦਿਆ ਸਾਈਆਂ, ਤੈਨੂੰ ਚਾਰ ਪੁੱਤ ਦੇ ਕੇ ਤੋਰਿਆ ਸੀ, ਦੋ ਕਿੱਧਰ ਗਏ ਐ? ਪੀਰ ਬੁੱਧੂ ਸ਼ਾਹ ਨੇ ਆਖਿਆ, ਨਸੀਰਾਂ, ਉਹਨਾਂ ਦੀ ਹਯਾਤੀ ਸਫਲ ਬਣ ਗਈ, ਉਹ ਸ਼ਹਾਦਤ ਦਾ ਜਾਮ ਪੀ ਗਏ ਐ। ਆ ਵੇਖ ਕਿੱਡਾ ਵੱਡਾ ਸਨਮਾਨ ਬਾਬੇ ਨਾਨਕ ਦੇ ਦਰ ਤੋਂ ਮੇਰਾ ਹੋਇਆ ਏ। ਅੱਗੇ ਆਪਾਂ ਚਾਰ ਪੁੱਤਾਂ ਦੇ ਮਾਂ ਬਾਪ ਸੀ, ਨਸੀਰਾਂ ਤੇਰੀ ਕੁੱਖ ਸਫਲੀ ਹੋ ਗਈ, ਹੁਣ ਆਪਾਂ ਦੋ ਸ਼ਹੀਦਾਂ ਦੇ ਮਾਂ ਬਾਪ ਬਣ।
ਜੋੜੇ ਹੱਥ ਨਸੀਰਾਂ ਤੇ ਉਹ ਮੁਖੋਂ ਕਹਿੰਦੀ ਐ, ਦੋ ਪੁੱਤਰਾਂ ਦੀ ਜੋੜੀ ਸੁਆਮੀ ਨਜ਼ਰ ਨਾ ਪੈਂਦੀ ਐ, ਦੋ ਪੁੱਤਰਾਂ ਦੀ ਜੋੜੀ ਸੁਆਮੀ ਨਜ਼ਰ ਨਾ ਪੈਂਦੀ ਐ।
ਸੋਹਣੇ ਲਾਲ ਪਿਆਰੇ ਸਾਨੂੰ ਪਰਵਰਦਗਾਰ ਦਿੱਤੇ, ਪੁੱਤ ਨਸੀਰਾਂ ਤੇਰੇ ਮੈਂ ਸਤਿਗੁਰ ਤੋਂ ਵਾਰ ਦਿੱਤੇ, ਪੁੱਤ ਨਸੀਰਾਂ ਤੇਰੇ ਮੈਂ ਸਤਿਗੁਰ ਤੋਂ ਵਾਰ ਦਿੱਤੇ।
ਜੋ ਕਰ ਗਏ ਪਠਾਣ ਗੁਰਾਂ ਦੇ ਨਾਲ ਗਦਾਰੀ ਸੀ, ਚੁੱਕੀ ਨਮਕ ਹਰਾਮਾਂ ਦੀ ਮੈਂ ਜ਼ਿੰਮੇਵਾਰੀ ਸੀ, ਚੁੱਕੀ ਨਮਕ ਹਰਾਮਾਂ ਦੀ ਮੈਂ ਜ਼ਿੰਮੇਵਾਰੀ ਸੀ।
ਵਿੱਚ ਮੈਦਾਨੇ ਜੰਗ ਦੇ ਭੇਟਾ ਕਰ ਤਲਵਾਰ ਦਿੱਤੇ, ਪੁੱਤ ਨਸੀਰਾਂ ਤੇਰੇ ਮੈਂ ਸਤਿਗੁਰ ਤੋਂ ਵਾਰ ਦਿੱਤੇ, ਪੁੱਤ ਨਸੀਰਾਂ ਤੇਰੇ ਮੈਂ ਸਤਿਗੁਰ ਤੋਂ ਵਾਰ ਦਿੱਤੇ।
ਉਹ ਕਈ ਵਾਰੀ ਤਾਂ ਏਦਾਂ ਸਾਂਝ ਨਿਭਾਉਣੀ ਪੈਂਦੀ ਐ, ਸੱਜਣ ਬਦਲੇ ਜਾਨ ਦੀ ਬਾਜੀ ਲਾਉਣੀ ਪੈਂਦੀ ਐ, ਸੱਜਣ ਬਦਲੇ ਜਾਨ ਦੀ ਬਾਜੀ ਲਾਉਣੀ ਪੈਂਦੀ ਐ।
ਸੱਚ ਜਾਣ ਤੇਰੇ ਪੁੱਤਰਾਂ, ਸੱਚ ਜਾਣ ਤੇਰੇ ਪੁੱਤਰਾਂ, ਸੱਚ ਜਾਣ ਤੇਰੇ ਪੁੱਤਰਾਂ ਦੇ ਮੈਂ ਜਨਮ ਸਵਾਰ ਦਿੱਤੇ, ਪੁੱਤ ਨਸੀਰਾਂ ਤੇਰੇ ਮੈਂ ਸਤਿਗੁਰ ਤੋਂ ਵਾਰ ਦਿੱਤੇ, ਪੁੱਤ ਨਸੀਰਾਂ ਤੇਰੇ ਮੈਂ ਸਤਿਗੁਰ ਤੋਂ ਵਾਰ ਦਿੱਤੇ।
ਮੈਂ ਹੁੰਦਾ ਕੁਰਬਾਨ ਅਸਲ ਚਿੱਤ ਮੇਰਾ ਚਾਹੁੰਦਾ ਸੀ, ਪਰ ਕਲਗੀਧਰ ਦਸ਼ਮੇਸ਼ ਪਿਤਾ ਨੂੰ ਏਦਾਂ ਭਾਉਂਦਾ ਸੀ, ਕਲਗੀਧਰ ਦਸ਼ਮੇਸ਼ ਪਿਤਾ ਨੂੰ ਏਦਾਂ ਭਾਉਂਦਾ ਸੀ।
ਉਹ ਇੱਕ ਇੱਕ ਤੇਰੇ ਪੁੱਤਰ ਨੇ ਲੜ ਸਹਿਆਂ ਮਾਰ ਦਿੱਤੇ, ਪੁੱਤ ਨਸੀਰਾਂ ਤੇਰੇ ਮੈਂ ਸਤਿਗੁਰ ਤੋਂ ਵਾਰ ਦਿੱਤੇ, ਪੁੱਤ ਨਸੀਰਾਂ ਤੇਰੇ ਮੈਂ ਸਤਿਗੁਰ ਤੋਂ ਵਾਰ ਦਿੱਤੇ।
ਉਹ ਮਰਨ ਮਾਰਨ ਦੀ ਖੇਡ ਜਦੋਂ ਵੀ ਖੇਡਣ ਜਾਈਦਾ, ਮਰਦਾਂ ਵਾਂਗੂੰ ਮੂਹਰੇ ਹੋ ਸਿਰ ਦਾਅ ਤੇ ਲਾਈਦਾ, ਮਰਦਾਂ ਵਾਂਗੂੰ ਮੂਹਰੇ ਹੋ ਸਿਰ ਦਾਅ ਤੇ ਲਾਈਦਾ।
ਉਹ ਜੋ ਸੀ ਮੇਰੇ ਸਿਰ ਤੇ ਸਾਰੇ ਕਰਜ਼ ਉਤਾਰ ਦਿੱਤੇ, ਹਾਂ ਜੀ ਕਰਜ਼ ਉਤਾਰ ਦਿੱਤੇ।
ਪੁੱਤ ਨਸੀਰਾਂ ਤੇਰੇ ਮੈਂ ਸਤਿਗੁਰ ਤੋਂ ਵਾਰ ਦਿੱਤੇ। ਪੁੱਤ ਨਸੀਰਾਂ ਤੇਰੇ ਮੈਂ ਸਤਿਗੁਰ ਤੋਂ ਵਾਰ ਦਿੱਤੇ।
ਪੁੱਤਰ ਉਹ ਨੇ ਮਾਪਿਆਂ ਦੀ ਜੋ ਇੱਜ਼ਤ ਵਧਾਉਂਦੇ ਨੇ, ਲੋੜ ਪੈਣ ਤੇ ਮਾਪਿਆਂ ਲਈ ਸਿਰ ਦਾਅ ਤੇ ਲਾਉਂਦੇ ਨੇ। ਲੋੜ ਪੈਣ ਤੇ ਮਾਪਿਆਂ ਲਈ ਸਿਰ ਦਾਅ ਤੇ ਲਾਉਂਦੇ ਨੇ।
ਉਹ ਅਸ਼ਰਫ ਅਤੇ ਮੁਹੰਮਦ ਨੇ ਲੜ ਸੀਨੇ ਠਾਰ ਦਿੱਤੇ। ਪੁੱਤ ਨਸੀਰਾਂ ਤੇਰੇ ਮੈਂ ਸਤਿਗੁਰ ਤੋਂ ਵਾਰ ਦਿੱਤੇ। ਪੁੱਤ ਨਸੀਰਾਂ ਤੇਰੇ ਮੈਂ ਸਤਿਗੁਰ ਤੋਂ ਵਾਰ ਦਿੱਤੇ।
ਉਹ ਦੋ ਪੁੱਤਰ ਤੇ 200 ਮੇਰੇ ਨਾਲ ਮੁਰੀਦ ਗਏ, ਵਿੱਚ ਭੰਗਾਣੀ ਲੜ ਕੇ ਯੁੱਧ ਵਿੱਚ ਹੋ ਸ਼ਹੀਦ ਗਏ। ਵਿੱਚ ਭੰਗਾਣੀ ਲੜ ਕੇ ਯੁੱਧ ਵਿੱਚ ਹੋ ਸ਼ਹੀਦ ਗਏ।
22 ਧਾਰੀਆਂ ਦੇ ਉਹਨਾਂ ਨੇ ਤੋੜ ਹੰਕਾਰ ਦਿੱਤੇ। ਪੁੱਤ ਨਸੀਰਾਂ ਤੇਰੇ ਮੈਂ ਸਤਿਗੁਰ ਤੋਂ ਵਾਰ ਦਿੱਤੇ। ਪੁੱਤ ਨਸੀਰਾਂ ਤੇਰੇ ਮੈਂ ਸਤਿਗੁਰ ਤੋਂ ਵਾਰ ਦਿੱਤੇ।
ਅਣਖ ਧਰਮ ਦੀ ਖਾਤਰ ਜਿਹੜੇ ਲੜ ਕੇ ਮਰ ਜਾਂਦੇ, ਦੁਨੀਆ ਵਿੱਚ ਉਹ ਕੁੱਲ ਦਾ ਨਾਵਾਂ ਰੌਸ਼ਨ ਕਰ ਜਾਂਦੇ। ਦੁਨੀਆ ਵਿੱਚ ਉਹ ਕੁੱਲ ਦਾ ਨਾਵਾਂ ਰੌਸ਼ਨ ਕਰ ਜਾਂਦੇ।
ਉਹ ਲੋਕਾਂ ਨੇ ਤਾਂ ਗੁਰ ਕੀ ਭੇਟਾ ਲਾਲ ਜਵਾਰ ਦਿੱਤੇ। ਪੁੱਤ ਨਸੀਰਾਂ ਤੇਰੇ ਮੈਂ ਸਤਿਗੁਰ ਤੋਂ ਵਾਰ ਦਿੱਤੇ। ਪੁੱਤ ਨਸੀਰਾਂ ਤੇਰੇ ਮੈਂ ਸਤਿਗੁਰ ਤੋਂ ਵਾਰ ਦਿੱਤੇ।
ਸਮਝੀਂ ਕੁੱਖ ਨਸੀਰਾਂ ਸਫਲੀ ਹੋ ਗਈ ਤੇਰੀ ਐ, ਦੋਈਂ ਜਹਾਨੀਂ ਉੱਚੀ ਪਗੜੀ ਹੋ ਗਈ ਮੇਰੀ ਐ। ਦੋਈਂ ਜਹਾਨੀਂ ਉੱਚੀ ਪਗੜੀ ਹੋ ਗਈ ਮੇਰੀ ਐ।
ਕੀਤੇ ਪੂਰੇ ਜੋ ਮੈਂ ਗੁਰ ਨੂੰ ਕੌਲ ਕਰਾਰ ਦਿੱਤੇ। ਪੁੱਤ ਨਸੀਰਾਂ ਤੇਰੇ ਮੈਂ ਸਤਿਗੁਰ ਤੋਂ ਵਾਰ ਦਿੱਤੇ। ਪੁੱਤ ਨਸੀਰਾਂ ਤੇਰੇ ਮੈਂ ਸਤਿਗੁਰ ਤੋਂ ਵਾਰ ਦਿੱਤੇ।
ਸਤਿਗੁਰ ਨੂੰ ਭੇਟ ਚੜ੍ਹਾਵਾਂ ਹੋ, ਕੀ ਸਤਿਗੁਰ ਨੂੰ ਭੇਟ ਚੜ੍ਹਾਵਾਂ, ਰੀਝਾਂ ਬੜੀਆਂ ਸੀ, ਭੇਟਾ ਕਰੀਆਂ ਤਾਈਓਂ ਮੈਂ ਲਾਲਾਂ ਦੀਆਂ ਲੜੀਆਂ ਸੀ। ਭੇਟਾ ਕਰੀਆਂ ਤਾਈਓਂ ਮੈਂ ਲਾਲਾਂ ਦੀਆਂ ਲੜੀਆਂ ਸੀ।
ਉਹ ਕਰਮਿਆਂ ਤੇ ਦਲਬੀਰੇ, ਕਰਮਿਆਂ ਤੇ ਦਲਬੀਰੇ, ਕਰਮਿਆਂ ਤੇ ਦਲਬੀਰੇ ਨੇ ਲਫ਼ਜ਼ਾਂ ਦੇ ਹਾਰ ਦਿੱਤੇ। ਪੁੱਤ ਨਸੀਰਾਂ ਤੇਰੇ ਮੈਂ ਸਤਿਗੁਰ ਤੋਂ ਵਾਰ ਦਿੱਤੇ। ਪੁੱਤ ਨਸੀਰਾਂ ਤੇਰੇ ਮੈਂ ਸਤਿਗੁਰ ਤੋਂ ਵਾਰ ਦਿੱਤੇ।